ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਕੁਛ ਕੁ ਵਿਚਾਰ ਆਪਣੇ ਮਹਾਨ ਗੁਰੂਆਂ ਤੋਂ ਸੁਣਦੇ ਹਾਂ। ਇਹ ਸਰੀਰਾ ਮੇਰਿਆ ਇਸ ਜੱਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ। ਇਹ ਸਰੀਰਾ ਮੇਰਿਆ ਇਸ ਜੱਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿਆ ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੇ ਆਇਆ। ਸ੍ਰੀ ਗੁਰੂ ਅਮਰਦਾਸ ਜੀ ਆਨੰਦ ਸਾਹਿਬ ਜੀ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਇਸ ਸੰਸਾਰ ਦੇ ਵਿੱਚ ਆ ਕੇ ਤੂੰ ਉਸ ਈਸ਼ਵਰ ਦੀ ਭਗਤੀ ਕਰਨੀ ਸੀ। ਕਿ ਹੇ ਇਨਸਾਨ, ਇਸ ਸੰਸਾਰ ਦੇ ਵਿੱਚ ਆ ਕੇ ਤੂੰ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰਕੇ ਈਸ਼ਵਰ ਦੀ ਭਗਤੀ ਕਰਨੀ ਸੀ। ਉਹ ਕੰਮ ਤਾਂ ਤੂੰ ਕੀਤਾ ਹੀ ਨਹੀਂ ਹੈ। ਇਹ ਸਰੀਰਾ ਮੇਰਿਆ ਇਸ ਜਗ ਆਏ ਕੇ ਕਿਆ ਤੁਧ ਕਰਮ ਕਮਾਇਆ। ਹੇ ਇਨਸਾਨ, ਇਸ ਸੰਸਾਰ ਦੇ ਉੱਤੇ ਆ ਕੇ ਤੂੰ ਕਿਹੜਾ ਕੰਮ ਕੀਤਾ ਹੈ? ਭਾਵ ਤੂੰ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਨਾਮਦਾਨ ਪ੍ਰਾਪਤ ਕਰਕੇ ਈਸ਼ਵਰ ਦੀ ਬੰਦਗੀ ਕਰਨੀ ਸੀ, ਈਸ਼ਵਰ ਦੀ ਭਗਤੀ ਕਰਨੀ ਸੀ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਗੁਰੂ ਅਮਰਦਾਸ ਜੀ ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਹਿੰਦੇ ਹਨ ਕਿ ਜਿਸ ਹਰੀ ਨੇ ਤੈਨੂੰ ਪੈਦਾ ਕੀਤਾ ਹੈ, ਕਿ ਜਿਸ ਹਰੀ ਨੇ ਤੈਨੂੰ ਪੈਦਾ ਕੀਤਾ ਹੈ ਸੋ ਹਰ ਮਨ ਨਾ ਵਸਾਇਆ। ਤੂੰ ਉਸ ਹਰੀ ਨੂੰ ਮਨ ਦੇ ਵਿੱਚ ਵਸਾਇਆ ਹੀ ਨਹੀਂ ਹੈ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਜਿਸ ਹਰੀ ਨੇ ਤੇਰੀ ਰਚਨਾ ਕੀਤੀ ਹੈ, ਤੈਨੂੰ ਇਹ ਇੰਨਾ ਸੁੰਦਰ ਸਰੀਰ ਦਿੱਤਾ ਹੈ, ਉਸ ਹਰੀ ਨੂੰ ਤਾਂ ਤੂੰ ਅਜੇ ਤੱਕ ਮਨ ਦੇ ਵਿੱਚ ਵਸਾਇਆ ਹੀ ਨਹੀਂ ਹੈ। ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਉਹ ਈਸ਼ਵਰ ਸਾਡੇ ਮਨ ਦੇ ਵਿੱਚ ਕਦੋਂ ਵਸਦਾ ਹੈ? ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਉਹ ਈਸ਼ਵਰ ਸਾਡੇ ਮਨ ਦੇ ਵਿੱਚ ਕਦੋਂ ਵਸਦਾ ਹੈ? ਜਦੋਂ ਸਾਡੇ ਕਿਸੇ ਚੰਗੇ ਪਿਛਲੇ ਕਰਮਾਂ ਦਾ ਫਲ ਸਾਨੂੰ ਮਿਲਦਾ ਹੈ ਤਾਂ ਸਾਨੂੰ ਇੱਕ ਪੂਰਨ ਗੁਰੂ ਮਿਲਦਾ ਹੈ, ਤਾਂ ਉਸ ਦੀ ਕਿਰਪਾ ਦੇ ਨਾਲ ਹੀ ਉਹ ਹਰੀ ਸਾਡੇ ਮਨ ਦੇ ਵਿੱਚ ਵਸਦਾ ਹੈ। ਗੁਰ ਪ੍ਰਸਾਦੀ ਤੋਂ ਭਾਵ ਹੁੰਦਾ ਹੈ ਇੱਕ ਪੂਰਨ ਗੁਰੂ ਦੀ ਕਿਰਪਾ ਦੇ ਨਾਲ। ਗੁਰ ਪ੍ਰਸਾਦੀ ਤੋਂ ਭਾਵ ਹੁੰਦਾ ਹੈ ਪੂਰਨ ਗੁਰੂ ਦੀ ਕਿਰਪਾ ਦੇ ਨਾਲ। ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਜਦੋਂ ਸਾਡੇ ਪਿਛਲੇ ਚੰਗੇ ਕਰਮਾਂ ਦਾ ਕੋਈ ਫਲ ਸਾਡੇ ਅੱਗੇ ਆਉਂਦਾ ਹੈ ਤਾਂ ਸਾਨੂੰ ਇੱਕ ਪੂਰਨ ਗੁਰੂ ਮਿਲਦਾ ਹੈ, ਉਸ ਦੀ ਕਿਰਪਾ ਦੇ ਨਾਲ ਹੀ ਉਹ ਹਰੀ ਸਾਡੇ ਮਨ ਦੇ ਵਿੱਚ ਵਸਦਾ ਹੈ। ਉਸ ਪੂਰਨ ਗੁਰੂ ਦੀ ਨਿਸ਼ਾਨੀ ਕੀ ਹੈ? ਅੱਜ ਸ੍ਰੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸੰਸਾਰ ਦੇ ਉੱਤੇ ਬਹੁਤ ਸਾਰੇ ਹੀ ਗੁਰੂ ਬਣੇ ਫਿਰਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸੰਸਾਰ ਦੇ ਉੱਤੇ ਬਹੁਤ ਸਾਰੇ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਹੀ ਗੁਰੂ ਬਣੇ ਫਿਰਦੇ ਹਨ, ਪਰ ਸਾਡੇ ਗੁਰੂ ਸਾਹਿਬ ਜੀ ਗੁਰੂ, ਪੂਰਨ ਗੁਰੂ, ਪੂਰਨ ਸਤਿਗੁਰੂ, ਪੂਰਨ ਬ੍ਰਹਮ ਗਿਆਨੀ ਕਿਸ ਨੂੰ ਕਹਿੰਦੇ ਹਨ? ਸਾਡੇ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਇੱਕ ਪੂਰਨ ਗੁਰੂ ਦੀ ਸਾਨੂੰ ਕਸਵੱਟੀ ਵੀ ਦਿੱਤੀ ਹੈ ਕਿ ਜੋ ਗੁਰੂ, ਜੋ ਪੂਰਨ ਗੁਰੂ, ਜੋ ਪੂਰਨ ਸਤਿਗੁਰੂ ਸਾਡੇ ਮੱਥੇ ਉੱਤੇ ਹੱਥ ਧਰ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਨ ਗੁਰੂ ਹੈ। 1290 ਅੰਗ ਤੇ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ, ਕੇ ਜੋ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿ ਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ। ਸਤਿ ਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ, ਕਿ ਜਿਸ ਨੇ ਆਪ ਉਸ ਈਸ਼ਵਰ ਨੂੰ ਦੇਖਿਆ ਹੈ ਤੇ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਨੂੰ ਉਸੇ ਪਲ ਹੀ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਇਹ ਸਾਡੇ ਗੁਰੂਆਂ ਨੇ ਸਾਨੂੰ ਇੱਕ ਪੂਰਨ ਗੁਰੂ ਦੀ ਨਿਸ਼ਾਨੀ ਦੱਸੀ ਹੈ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ, ਤੇ ਇੱਕ ਅਜਿਹੇ ਗੁਰੂ ਦੀ ਕਿਰਪਾ ਦੇ ਨਾਲ ਹੀ ਉਹ ਹਰੀ ਸਾਡੇ ਮਨ ਦੇ ਵਿੱਚ ਵਸਦਾ ਹੈ। ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਇਆ ਹੋਆ, ਜਿਨ ਸਤਿਗੁਰ ਸਿਉ ਚਿੱਤ ਲਾਇਆ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਇਹ ਸਾਡਾ ਸਰੀਰ ਅੱਗੇ ਜਾ ਕੇ ਕਦੋਂ ਪ੍ਰਵਾਨ ਹੁੰਦਾ ਹੈ? ਜਦੋਂ ਅਸੀਂ ਇੱਕ ਅਜਿਹੇ ਪੂਰਨ ਸਤਿਗੁਰੂ ਦੇ ਨਾਲ ਆਪਣਾ ਚਿੱਤ ਜੋੜਦੇ ਹਾਂ। ਕਿ ਇਹ ਸਾਡਾ ਸਰੀਰ ਅੱਗੇ ਜਾ ਕੇ ਉਸ ਸਮੇਂ ਹੀ ਪ੍ਰਵਾਨ ਹੁੰਦਾ ਹੈ ਜਦੋਂ ਅਸੀਂ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੇ ਨਾਲ ਆਪਣਾ ਚਿੱਤ ਜੋੜਦੇ ਹਾਂ। ਅੱਗੇ ਸਾਡੇ ਨੇਤਰਾਂ ਨੂੰ ਸੰਬੋਧਨ ਕਰਦੇ ਹੋਏ ਗੁਰੂ ਸਾਹਿਬ ਅਮਰਦਾਸ ਜੀ ਕੀ ਕਹਿੰਦੇ ਹਨ?
ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਰੱਖੀ, ਜੋਤ ਧਰੀ। ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਸਾਡੇ ਨੇਤਰਾਂ ਨੂੰ ਸੰਬੋਧਨ ਕਰਦੇ ਹੋਏ ਗੁਰੂ ਅਮਰਦਾਸ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਉਸ ਪ੍ਰਮਾਤਮਾ ਨੇ ਜੋ ਨੇਤਰ ਦਿੱਤੇ ਹਨ, ਕਿ ਹੇ ਇਨਸਾਨ, ਉਸ ਪ੍ਰਮਾਤਮਾ ਨੇ ਜੋ ਤੈਨੂੰ ਨੇਤਰ ਦਿੱਤੇ ਹਨ, ਤੇਰੇ ਇਹਨਾਂ ਨੇਤਰਾਂ ਦੇ ਵਿੱਚ, ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਕਿ ਹੇ ਇਨਸਾਨ, ਉਸ ਈਸ਼ਵਰ ਨੇ ਜੋ ਤੈਨੂੰ ਨੇਤਰ ਦਿੱਤੇ ਹਨ, ਇਹਨਾਂ ਨੇਤਰਾਂ ਦੇ ਵਿੱਚ ਉਸ ਈਸ਼ਵਰ ਨੇ ਆਪਣੀ ਜੋਤ ਰੱਖੀ ਹੋਈ ਹੈ। ਹਰ ਬਿਨ ਅਵਰ ਨਾ ਦੇਖੋ ਕੋਈ। ਤੂੰ ਹੇ ਇਨਸਾਨ, ਤੂੰ ਉਸ ਹਰੀ ਤੋਂ ਬਿਨਾਂ ਕਿਸੇ ਨੂੰ ਨਾ ਦੇਖ। ਭਾਵ ਤੂੰ ਹਰ ਇੱਕ ਦੇ ਵਿੱਚ ਉਸ ਹਰੀ ਨੂੰ ਹੀ ਦੇਖਣਾ ਕਰ, ਕਿਉਂਕਿ ਉਹ ਸਾਰੀ ਸ੍ਰਿਸ਼ਟੀ ਦੇ ਵਿੱਚ ਉਹ ਹਰੀ, ਉਹ ਈਸ਼ਵਰ ਹੀ ਸਭ ਪਾਸੇ ਵਿਚਰ ਰਿਹਾ ਹੈ। ਏ ਨੇਤਰੋ ਮੇਰਿਓ ਤੁਮ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਤੁਸੀਂ ਉਸ ਹਰੀ ਨੂੰ ਹੀ ਸਭ ਦੇ ਵਿੱਚ ਵੇਖਣਾ ਹੈ। ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਤੁਸੀਂ ਉਸ ਹਰੀ ਤੋਂ ਬਿਨਾਂ, ਤੁਸੀਂ ਸਭ ਦੇ ਵਿੱਚ ਉਸ ਹਰੀ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਵੇਖਣਾ ਹੈ। ਨਦਰੀ ਹਰ ਨਿਹਾਲਿਆ। ਜਦੋਂ ਸਾਡੇ ਉੱਤੇ ਇੱਕ ਪੂਰਨ ਗੁਰੂ, ਜਿਸ ਦੀ ਨਿਸ਼ਾਨੀ ਆਪ ਨੂੰ ਦੱਸ ਦਿੱਤੀ ਹੈ ਕਿ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਨ ਗੁਰੂ ਹੈ, ਉਹੀ ਪੂਰਨ ਸਤਿਗੁਰੂ ਹੈ। ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਜਦੋਂ ਸਾਡੇ ਉੱਤੇ ਉਸ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਮਿਹਰ ਹੁੰਦੀ ਹੈ, ਤਾਂ ਉਸ ਦੀ ਮਿਹਰ ਦੇ ਨਾਲ ਅਸੀਂ ਆਪਣੇ ਘਟ ਦੇ ਅੰਦਰ ਹੀ ਉਸ ਈਸ਼ਵਰ ਦੇ ਦਰਸ਼ਨ ਕਰਦੇ ਹਾਂ। ਨਿਹਾਲਿਆ ਤੋਂ ਭਾਵ ਹੁੰਦਾ ਹੈ ਉਸ ਈਸ਼ਵਰ ਦਾ ਦਰਸ਼ਨ ਕਰਨਾ। ਨਦਰੀ ਹਰ ਨਿਹਾਲਿਆ, ਉਸ ਪੂਰੇ ਸਤਿਗੁਰੂ ਦੀ ਮਿਹਰ ਦੇ ਨਾਲ, ਕਿਰਪਾ ਦੇ ਨਾਲ ਅਸੀਂ ਆਪਣੇ ਘਟ ਦੇ ਅੰਦਰ ਹੀ ਉਸ ਈਸ਼ਵਰ ਦੇ ਦਰਸ਼ਨ ਕਰਦੇ ਹਾਂ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਇਹ ਸਾਰਾ ਸੰਸਾਰ ਜੋ ਵੇਖ ਰਹੇ ਹੋ, ਇਹ ਹਰ ਕਾ ਰੂਪ ਹੈ, ਇਹ ਹਰੀ ਦਾ ਹੀ ਰੂਪ ਹੈ। ਹਰ ਰੂਪ ਨਦਰੀ ਆਇਆ। ਇਹ ਹਰੀ ਦਾ ਰੂਪ ਸਾਨੂੰ ਕਦੋਂ ਨਜ਼ਰ ਆਉਂਦਾ ਹੈ? ਜਦੋਂ ਅਸੀਂ ਆਪਣੇ ਘਟ ਦੇ ਅੰਦਰ ਹੀ ਉਸ ਈਸ਼ਵਰ ਨੂੰ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਵੇਖ ਲੈਂਦੇ ਹਾਂ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਹਰੀ ਦਾ ਰੂਪ, ਇਹ ਸੰਸਾਰ ਸਾਨੂੰ ਹਰੀ ਦਾ ਰੂਪ ਉਸ ਸਮੇਂ ਹੀ ਨਜ਼ਰ ਆਉਂਦਾ ਹੈ ਜਦੋਂ ਉਸ ਹਰੀ ਨੂੰ ਅਸੀਂ ਆਪਣੇ ਘਟ ਦੇ ਅੰਦਰ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਦੇਖ ਲੈਂਦੇ ਹਾਂ। ਗੁਰ ਪ੍ਰਸਾਦੀ ਬੁੱਝਿਆ ਜਾਂ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਜਦੋਂ ਸਾਡੇ ਉੱਤੇ ਇੱਕ ਪੂਰਨ ਸਤਿਗੁਰੂ ਦੀ ਕਿਰਪਾ ਹੁੰਦੀ ਹੈ, ਗੁਰ ਪ੍ਰਸਾਦੀ ਤੋਂ ਭਾਵ ਹੁੰਦਾ ਹੈ ਇੱਕ ਪੂਰਨ ਗੁਰੂ ਦੀ ਕਿਰਪਾ। ਗੁਰ ਪ੍ਰਸਾਦੀ ਬੁੱਝਿਆ, ਬੁੱਝਿਆ ਤੋਂ ਭਾਵ ਹੁੰਦਾ ਉਸ ਨੂੰ ਆਪਣੇ ਘਟ ਦੇ ਅੰਦਰ ਦੇਖਣਾ। ਬੁੱਝਿਆ ਤੋਂ ਭਾਵ ਹੁੰਦਾ ਹੈ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਣਾ। ਗੁਰ ਪ੍ਰਸਾਦੀ ਬੁੱਝਿਆ, ਜਦੋਂ ਸਾਨੂੰ ਇੱਕ ਪੂਰਾ ਗੁਰੂ ਮਿਲਦਾ ਹੈ ਤਾਂ ਉਸ ਦੀ ਕਿਰਪਾ ਦੇ ਨਾਲ ਅਸੀਂ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਹੀ ਵੇਖਦੇ ਹਾਂ। ਜਾਂ ਵੇਖਾ ਹਰ ਇੱਕ ਹੈ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਚਾਰੇ ਪਾਸੇ ਉਹ ਇੱਕ ਹਰੀ ਹੀ, ਇੱਕ ਈਸ਼ਵਰ ਹੀ ਵਸਿਆ ਹੋਇਆ ਹੈ। ਹਰ ਬਿਨ ਅਵਰ ਨਾ ਕੋਈ, ਸਾਨੂੰ ਪਤਾ ਲੱਗ ਜਾਂਦਾ ਹੈ ਕਿ ਹਰੀ ਤੋਂ ਬਿਨਾਂ ਹੋਰ ਕੋਈ ਵੀ ਦੂਜਾ ਇਸ ਸੰਸਾਰ ਦੇ ਉੱਤੇ ਨਹੀਂ ਹੈ। ਕਹੇ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰੂ ਮਿਲੀਏ ਦਿਬ ਦ੍ਰਿਸ਼ਟ ਹੋਈ। ਕਹੇ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰੂ ਮਿਲੀਏ ਦਿਬ ਦ੍ਰਿਸ਼ਟ ਹੋਈ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਸਾਡੀਆਂ ਇਹ ਦੋਵੇਂ ਅੱਖਾਂ ਅੰਨ੍ਹੀਆਂ ਹਨ, ਇਹਨਾਂ ਅੱਖਾਂ ਦੇ ਨਾਲ ਅਸੀਂ ਉਸ ਈਸ਼ਵਰ ਨੂੰ ਨਹੀਂ ਦੇਖ ਸਕਦੇ ਹਾਂ। ਗੁਰੂ ਅਮਰਦਾਸ ਜੀ ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਹਿੰਦੇ ਹਨ ਕਿ ਅਸੀਂ ਇਹਨਾਂ ਦੋਵਾਂ ਅੱਖਾਂ ਦੇ ਨਾਲ ਉਸ ਈਸ਼ਵਰ ਨੂੰ ਨਹੀਂ ਦੇਖ ਸਕਦੇ ਹਾਂ। ਕਹੇ ਨਾਨਕ ਇਹ ਨੇਤਰ ਅੰਧ ਸੇ, ਕਿ ਸਾਡੀਆਂ ਇਹ ਦੋਵੇਂ ਅੱਖਾਂ ਅੰਨ੍ਹੀਆਂ ਹਨ, ਇਹਨਾਂ ਬਾਹਰੀ ਅੱਖਾਂ ਦੇ ਨਾਲ ਅਸੀਂ ਉਸ ਈਸ਼ਵਰ ਨੂੰ ਨਹੀਂ ਦੇਖ ਸਕਦੇ ਹਾਂ। ਫਿਰ ਈਸ਼ਵਰ ਨੂੰ ਦੇਖਿਆ ਕਿਵੇਂ ਜਾਂਦਾ ਹੈ? ਸਤਿਗੁਰੂ ਮਿਲੀਏ ਦਿਬ ਦ੍ਰਿਸ਼ਟ ਹੋਈ। ਦਿਵ ਦ੍ਰਿਸ਼ਟੀ ਤੋਂ ਭਾਵ ਹੁੰਦਾ ਹੈ ਸਾਡਾ ਦਸਵਾਂ ਦਵਾਰ ਖੁੱਲ੍ਹ ਜਾਣਾ, ਸਾਡਾ ਤੀਸਰੇ ਨੇਤਰ ਦਾ, ਸ਼ਿਵ ਨੇਤਰ ਦਾ ਖੁੱਲ੍ਹ ਜਾਣਾ। ਗੁਰਬਾਣੀ ਦੇ ਵਿੱਚ ਤੀਸਰੇ ਨੇਤਰ ਖੁੱਲ੍ਹਣ ਨੂੰ ਦਿਵ ਦ੍ਰਿਸ਼ਟੀ ਕਿਹਾ ਗਿਆ ਹੈ। ਗੁਰਬਾਣੀ ਦੇ ਵਿੱਚ ਤੀਸਰਾ ਨੇਤਰ ਸ਼ਿਵ ਨੇਤਰ ਦੇ ਖੁੱਲ੍ਹ ਜਾਣ ਨੂੰ ਦਿਵ ਦ੍ਰਿਸ਼ਟੀ ਕਿਹਾ ਗਿਆ ਹੈ। ਕਹੇ ਨਾਨਕ ਏ ਨੇਤਰ ਅੰਧ ਸੇ, ਸਤਿਗੁਰੂ ਮਿਲੀਏ ਦਿਵ ਦ੍ਰਿਸ਼ਟੀ ਹੋਈ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਜਦੋਂ ਸਾਨੂੰ ਇੱਕ ਪੂਰਨ ਸਤਿਗੁਰੂ ਮਿਲਦਾ ਹੈ, ਪੂਰਨ ਸਤਿਗੁਰੂ ਦੀ ਨਿਸ਼ਾਨੀ ਆਪ ਨੂੰ ਪਿੱਛੇ ਦੱਸ ਦਿੱਤੀ ਹੈ ਕਿ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਸਾਨੂੰ ਉਸੇ ਪਲ ਹੀ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹ ਹੀ ਪੂਰਨ ਸਤਿਗੁਰੂ ਹੁੰਦਾ ਹੈ। ਸਤਿਗੁਰੂ ਮਿਲੀਏ ਦਿਵ ਦ੍ਰਿਸ਼ਟ ਹੋਈ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਜਦੋਂ ਸਾਨੂੰ ਅਜਿਹਾ ਪੂਰਾ ਸਤਿਗੁਰੂ ਮਿਲਦਾ ਹੈ ਤੇ ਸਾਡਾ ਉਹ ਤੀਸਰਾ ਨੇਤਰ ਖੋਲ੍ਹ ਦਿੰਦਾ ਹੈ ਤੇ ਸਾਨੂੰ ਸਾਡੇ ਘਟ ਦੇ ਅੰਦਰ ਹੀ ਉਸ ਈਸ਼ਵਰ ਦੇ ਦਰਸ਼ਨ ਹੋ ਜਾਂਦੇ ਹਨ। ਅੱਗੇ ਸਾਡੇ ਕੰਨਾਂ ਨੂੰ ਸੰਬੋਧਨ ਕਰਦੇ ਹੋਏ ਗੁਰੂ ਅਮਰਦਾਸ ਜੀ ਲਿਖਦੇ ਹਨ, ਏ ਸਰਵਣੋ ਮੇਰਿਓ, ਸਾਚੇ ਸੁਣਨੇ ਨੂੰ ਪਠਾਏ। ਇਹ ਸਰਵਣੋ ਮੇਰਿਓ, ਸਰਵਣ ਕੰਨਾਂ ਨੂੰ ਕਹਿੰਦੇ ਹਨ, ਸਰਵਣ ਕੰਨਾਂ ਨੂੰ ਕਹਿੰਦੇ ਹਨ। ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਗੁਰੂ ਅਮਰਦਾਸ ਜੀ ਸਾਨੂੰ ਸਮਝਾਉਂਦੇ ਹਨ ਕਿ ਇਹ ਜੋ ਕਿ ਹੇ ਇਨਸਾਨ, ਜੋ ਤੈਨੂੰ ਉਸ ਈਸ਼ਵਰ ਨੇ ਇਹ ਕੰਨ ਦਿੱਤੇ ਹਨ, ਕਿ ਹੇ ਇਨਸਾਨ, ਜੋ ਤੈਨੂੰ ਉਸ ਈਸ਼ਵਰ ਨੇ ਕੰਨ ਦਿੱਤੇ ਹਨ, ਇਹ ਉਸ ਸੱਚ ਨੂੰ ਸੁਣਨ ਵਾਸਤੇ, ਉਸ ਸੱਚੀ ਬਾਣੀ ਨੂੰ ਸੁਣਨ ਵਾਸਤੇ ਤੈਨੂੰ ਇਹ ਕੰਨ ਦਿੱਤੇ ਗਏ ਹਨ। ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਇਹ ਹੇ ਇਨਸਾਨ, ਜੋ ਤੈਨੂੰ ਇਹ ਕੰਨ ਦਿੱਤੇ ਗਏ ਹਨ, ਤੇਰੇ ਸਰੀਰ ਦੇ ਨਾਲ ਲਾਏ ਗਏ ਹਨ, ਇਨ੍ਹਾਂ ਕੰਨਾਂ ਦੇ ਨਾਲ ਤੂੰ ਸਾਡੇ ਮਹਾਨ ਗੁਰੂਆਂ ਦੀ ਸੱਚੀ ਬਾਣੀ ਨੂੰ ਸੁਣ। ਇਨ੍ਹਾਂ ਕੰਨਾਂ ਦੇ ਨਾਲ ਤੂੰ ਸਾਡੇ ਮਹਾਨ ਗੁਰੂਆਂ ਦੀ ਮਹਾਨ ਸੱਚੀ ਬਾਣੀ ਨੂੰ ਧਿਆਨ ਲਾ ਕੇ ਸੁਣ। ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਜਿਸ ਨੇ ਇਹ ਬਾਣੀ ਚੰਗੀ ਤਰ੍ਹਾਂ ਧਿਆਨ ਲਾ ਕੇ ਸੁਣੀ ਹੈ, ਜਿਤ ਸੁਣੀ ਮਨ ਤਨ ਹਰਿਆ ਹੋਆ, ਜਿਨ੍ਹਾਂ ਨੇ ਇਹ ਬਾਣੀ ਨੂੰ ਚੰਗੀ ਤਰ੍ਹਾਂ ਕੰਨ ਲਾ ਕੇ ਧਿਆਨ ਨਾਲ ਸੁਣ ਕੇ ਫਿਰ ਇੱਕ ਪੂਰੇ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ ਦੀ ਸੰਗਤ ਕੀਤੀ ਹੈ, ਉਹਨਾਂ ਤੋਂ ਉਹ ਨਾਮਦਾਨ ਪ੍ਰਾਪਤ ਕੀਤਾ ਹੈ ਅਤੇ ਉਸ ਨਾਮ ਦਾ ਸਿਮਰਨ ਕੀਤਾ ਹੈ, ਉਸ ਦਾ ਫਿਰ ਮਨ ਤੇ ਤਨ ਹਰਿਆ ਹੋ ਜਾਂਦਾ ਹੈ। ਭਾਵ ਉਹ ਹਰ ਵਕਤ ਫਿਰ ਆਨੰਦ ਦੇ ਵਿੱਚ ਰਹਿੰਦਾ ਹੈ। ਜਿਤ ਸੁਣੀ ਮਨ ਤਨ ਹਰਿਆ ਹੋਇਆ, ਜਿਸ ਨੇ ਇਹ ਸੱਚੀ ਬਾਣੀ ਨੂੰ ਸੁਣ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇਣ ਵਾਲੇ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਨਾਮਦਾਨ ਪ੍ਰਾਪਤ ਕਰਕੇ ਉਸ ਨਾਮ ਦਾ ਸਿਮਰਨ ਕੀਤਾ ਹੈ, ਉਸ ਦਾ ਮਨ ਤੇ ਤਨ ਫਿਰ ਹਰਿਆ ਰਹਿੰਦਾ ਹੈ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਤੇ ਉਸ ਦੀ ਜੋ ਰਸਨਾ ਹੈ, ਜੋ ਜੀਭ ਹੈ, ਉਹ ਦਸਵੇਂ ਦਵਾਰ ਦੇ ਵਿੱਚੋਂ ਉਸ ਅੰਮ੍ਰਿਤ ਰਸ ਨੂੰ ਚੱਖਦੀ ਹੈ, ਕਿਉਂਕਿ ਜੋ ਅੰਮ੍ਰਿਤ ਰਸ ਹੈ ਉਹ ਸਾਨੂੰ ਸਾਡੇ ਦਸਵੇਂ ਦਵਾਰ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਸਾਡੇ ਗੁਰੂ ਸਾਹਿਬ ਜੀ 1069 ਅੰਗ ਤੇ ਲਿਖਦੇ ਹਨ, ਅੰਮ੍ਰਿਤ ਰਸ ਸਤਿਗੁਰੂ ਚਵਾਇਆ। 1069 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਗੁਰਬਾਣੀ ਦੇ ਵਿੱਚ ਲਿਖਦੇ ਹਨ, ਅੰਮ੍ਰਿਤ ਰਸ ਸਤਿਗੁਰੂ ਚਵਾਇਆ, ਦਸਵੇਂ ਦਵਾਰ ਪ੍ਰਗਟ ਹੋਇ ਆਇਆ। ਕਿ ਉਹ ਅੰਮ੍ਰਿਤ ਰਸ ਸਾਡੇ ਦਸਵੇਂ ਦਵਾਰ ਦੇ ਵਿੱਚੋਂ ਸਾਨੂੰ ਪ੍ਰਾਪਤ ਹੁੰਦਾ ਹੈ।
ਅਤੇ ਇਸ ਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਜੀ, ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਸਾਡੀ ਜੋ ਜੀਭ ਹੈ ਉਹ ਦਸਵੇਂ ਦਵਾਰ ਦੇ ਵਿੱਚੋਂ ਫਿਰ ਅੰਮ੍ਰਿਤ ਨੂੰ ਚੱਖਦੀ ਹੈ। ਸੱਚ ਅਲੱਖ ਵਡਾਣੀ, ਇਹ ਇੱਕ ਉਸ ਪ੍ਰਮਾਤਮਾ ਦੀ ਇੱਕ ਅਲੱਗ ਹੀ ਖੇਡ ਹੈ। ਸੱਚ ਅਲੱਖ ਵਡਾਣੀ, ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਉਸ ਈਸ਼ਵਰ ਦੀ, ਕਿ ਇਹ ਉਸ ਈਸ਼ਵਰ ਦੀ ਇੱਕ ਅਲੱਗ ਤਰ੍ਹਾਂ ਦੀ ਹੀ ਖੇਡ ਹੈ ਕਿ ਅਸੀਂ ਦਸਵੇਂ ਦਵਾਰ ਦੇ ਵਿੱਚੋਂ ਉਸ ਈਸ਼ਵਰ ਨੂੰ ਦੇਖਦੇ ਹਾਂ ਤੇ ਦਸਵੇਂ ਦਵਾਰ ਦੇ ਵਿੱਚੋਂ ਹੀ ਉਸ ਅੰਮ੍ਰਿਤ ਰਸ ਨੂੰ ਚੱਖਦੇ ਹਾਂ। ਤਾਂ ਕਿ ਗਤ ਕਹੀ ਨਾ ਜਾਏ, ਉਸ ਦੀ ਮਹਿਮਾ, ਉਸ ਈਸ਼ਵਰ ਦੀ ਮਹਿਮਾ ਤਾਂ ਕੋਈ ਕਹੀ ਹੀ ਨਹੀਂ ਜਾ ਸਕਦੀ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ। ਅੱਗੇ ਗੁਰੂ ਅਮਰਦਾਸ ਜੀ ਕਹਿੰਦੇ ਹਨ, ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਕਿ ਤੁਸੀਂ ਆਪਣੇ ਧਾਰਮਿਕ, ਗੁਰੂ ਅਮਰਦਾਸ ਜੀ ਆਨੰਦ ਸਾਹਿਬ ਜੀ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਹੇ ਇਨਸਾਨ, ਤੂੰ ਆਪਣੇ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਉਸ ਅੰਮ੍ਰਿਤ ਰੂਪੀ ਨਾਮ ਦੇ ਬਾਰੇ ਸੁਣ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਆਪਣੇ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਉਸ ਅੰਮ੍ਰਿਤ ਰੂਪੀ ਨਾਮ ਦੇ ਬਾਰੇ ਸੁਣ ਤੇ ਉਸ ਨਾਮ ਦਾ ਸਿਮਰਨ ਕਰਕੇ ਅਤੇ ਉਸ ਨਾਮ ਨੂੰ ਪ੍ਰਾਪਤ ਕਰਕੇ, ਉਸ ਨਾਮ ਦਾ ਸਿਮਰਨ ਕਰਕੇ ਆਪਣੇ ਆਪ ਨੂੰ ਪਵਿੱਤਰ ਕਰ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਅਤੇ ਆਪਣੇ ਆਪ ਨੂੰ ਉਸ ਨਾਮ ਦਾ ਸਿਮਰਨ ਕਰਕੇ ਪਵਿੱਤਰ ਕਰ। ਸਾਚੇ ਸੁਣਨੇ ਨੂੰ ਪਠਾਏ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਸਾਚੇ ਸੁਣਨੇ ਨੂੰ ਪਠਾਏ। ਅੰਤ ਦੇ ਵਿੱਚ, ਇਸ ਸ਼ਲੋਕ ਦੇ ਅੰਤ ਦੇ ਵਿੱਚ ਗੁਰੂ ਅਮਰਦਾਸ ਜੀ ਕਹਿੰਦੇ, ਸਾਡੇ ਕੰਨਾਂ ਨੂੰ ਸੰਬੋਧਨ ਕਰਦੇ ਹੋਏ ਫੇਰ ਕਹਿੰਦੇ ਹਨ ਕਿ ਹੇ ਇਨਸਾਨ, ਜੋ ਤੇਰੇ ਸਰੀਰ ਦੇ ਨਾਲ ਇਹ ਕੰਨ ਲਾਏ ਗਏ ਹਨ, ਇਹ ਉਸ ਸੱਚ ਨੂੰ ਸੁਣਨ ਵਾਸਤੇ ਹੀ, ਸੱਚੀ ਬਾਣੀ ਸੁਣਨ ਦੇ ਵਾਸਤੇ ਹੀ ਤੇਰੇ ਸਰੀਰ ਦੇ ਨਾਲ ਇਹਨਾਂ ਕੰਨਾਂ ਨੂੰ ਲਾਇਆ ਗਿਆ ਹੈ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪਵਨ, ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ, ਨੌ ਦਵਾਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰੂ ਅਮਰਦਾਸ ਜੀ ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਹਿੰਦੇ ਹਨ ਕਿ ਉਸ ਈਸ਼ਵਰ ਨੇ ਸਾਨੂੰ ਮਾਤਾ ਦੇ ਗਰਭ ਦੇ ਵਿੱਚ ਗੁਫਾ ਦੇ ਅੰਦਰ ਰੱਖ ਕੇ, ਕਿ ਸਾਨੂੰ ਮਾਤਾ ਦੇ ਗਰਭ ਦੇ ਵਿੱਚ ਉਸ ਅੱਗ, ਉਸ ਭਿਆਨਕ ਅੱਗ ਦੇ ਵਿੱਚ, ਉਸ ਗਰਭ ਦੇ ਵਿੱਚ, ਉਸ ਅਗਨੀ ਦੇ ਵਿੱਚ ਰੱਖ ਕੇ ਸਾਡੇ ਅੰਦਰ ਇੱਕ ਨਾਮ ਸ਼ਬਦ ਨੂੰ ਪ੍ਰਗਟ ਕਰ ਦਿੱਤਾ। ਸਾਡੇ ਅੰਦਰ ਇੱਕ ਨਾਮ ਸ਼ਬਦ ਨੂੰ ਰੱਖ ਦਿੱਤਾ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਕਿ ਉਸ ਈਸ਼ਵਰ ਨੇ ਸਾਨੂੰ ਮਾਤਾ ਦੇ ਗਰਭ ਵਿੱਚ, ਉਸ ਈਸ਼ਵਰ ਨੇ ਸਾਨੂੰ ਮਾਤਾ ਦੇ ਗਰਭ ਦੇ ਵਿੱਚ ਸਾਡੀ ਰੱਖਿਆ ਕਰਨ ਵਾਸਤੇ, ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਉਸ ਈਸ਼ਵਰ ਨੇ ਮਾਤਾ ਦੇ ਗਰਭ ਦੇ ਵਿੱਚ ਸਾਡੀ ਰੱਖਿਆ ਕਰਨ ਵਾਸਤੇ ਸਾਡੇ ਅੰਦਰ ਇੱਕ ਉਹ ਨਾਮ ਸ਼ਬਦ ਰੱਖ ਦਿੱਤਾ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਉਸ ਈਸ਼ਵਰ ਨੇ ਸਾਡੇ ਅੰਦਰ ਉਸ ਨਾਮ ਸ਼ਬਦ ਨੂੰ ਵੀ ਰੱਖ ਦਿੱਤਾ। ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਉਸ ਈਸ਼ਵਰ ਨੇ ਸਾਡੇ ਨੌ ਦੁਆਰੇ ਪ੍ਰਗਟ ਕੀਤੇ ਹੋਏ ਹਨ ਤੇ ਦਸਵਾਂ ਦੁਆਰਾ ਸਾਡਾ ਗੁਪਤ ਰੱਖਿਆ ਹੋਇਆ ਹੈ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਉਸ ਈਸ਼ਵਰ ਨੇ ਸਾਡੇ ਸਰੀਰ ਦੇ ਨੌ ਦਰਵਾਜ਼ੇ ਪ੍ਰਗਟ ਕੀਤੇ ਹਨ ਤੇ ਦਸਵਾਂ ਦਰਵਾਜ਼ਾ ਗੁਪਤ ਰੱਖਿਆ ਹੋਇਆ ਹੈ। ਉਹ ਨੌ ਦਰਵਾਜ਼ੇ ਕਿਹੜੇ ਹਨ? ਸਾਡੀਆਂ ਅੱਖਾਂ, ਸਾਡੀਆਂ ਦੋ ਅੱਖਾਂ, ਸਾਡੇ ਦੋ ਕੰਨ, ਸਾਡੇ ਦੋ ਨਾਸਾਂ ਦੇ ਸੁਰਾਖ, ਸਾਡੇ ਦੋ ਇੰਦਰੀਆਂ ਦੇ ਸੁਰਾਖ, ਸਾਡਾ ਇੱਕ ਮੂੰਹ ਅਤੇ ਇੱਕ ਦਸਵਾਂ ਦਵਾਰ ਹੈ ਜੋ ਕਿ ਬੰਦ ਹੈ। ਇੱਕ ਦਸਵਾਂ ਦਵਾਰ ਹੈ ਜੋ ਕਿ ਬੰਦ ਹੈ, ਜੋ ਕਿ ਇੱਕ ਪੂਰੇ ਗੁਰੂ ਦੀ ਕਿਰਪਾ ਦੇ ਨਾਲ ਹੀ ਖੁੱਲ੍ਹਦਾ ਹੈ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਈਸ਼ਵਰ ਨੇ ਸਾਡੇ ਸਰੀਰ ਦੇ ਨੌ ਦਰਵਾਜ਼ੇ ਪ੍ਰਗਟ ਕੀਤੇ ਹਨ, ਭਾਵ ਖੁੱਲ੍ਹੇ ਰੱਖੇ ਹਨ, ਤੇ ਦਸਵਾਂ ਦੁਆਰਾ ਉਸਨੇ ਬੰਦ ਕੀਤਾ ਹੋਇਆ ਹੈ। ਉਹ ਦਸਵਾਂ ਦੁਆਰਾ ਕਿਵੇਂ ਖੁੱਲ੍ਹਦਾ ਹੈ? ਉਹ ਸਾਡਾ ਦਸਵਾਂ ਦੁਆਰ ਕਿਵੇਂ ਖੁੱਲ੍ਹਦਾ ਹੈ? ਗੁਰੂ ਦੁਆਰੇ ਲਾਈ ਭਾਵਣੀ, ਇੱਕ ਨਾ ਦਸਵਾਂ ਦੁਆਰ ਦਿਖਾਇਆ। ਗੁਰੂ ਅਮਰਦਾਸ ਜੀ ਆਨੰਦ ਸਾਹਿਬ ਦੀ ਬਾਣੀ ਵਿੱਚ ਕਹਿੰਦੇ ਹਨ ਕਿ ਜੋ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਚਲੇ ਜਾਂਦੇ ਹਨ, ਜਿਸ ਦੀ ਨਿਸ਼ਾਨੀ ਅਸੀਂ ਆਪ ਨੂੰ ਪਿੱਛੇ ਦੱਸੀ ਹੈ ਕਿ ਜੋ ਸਾਡੇ ਮੱਥੇ ਉੱਤੇ ਹੱਥ ਧਰ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਅਤੇ ਜੋ ਉਸ ਪੂਰੇ ਗੁਰੂ ਦੀ ਸੰਗਤ ਦੇ ਵਿੱਚ ਚਲੇ ਜਾਂਦੇ ਹਨ, ਉਸ ਦੀ ਸ਼ਰਨ ਦੇ ਵਿੱਚ ਚਲੇ ਜਾਂਦੇ ਹਨ। ਗੁਰੂ ਦੁਆਰੇ ਲਾਈ ਭਾਵਨਾ, ਜੋ ਆਪਣੀ ਭਾਵਨਾ ਦੇ ਨਾਲ, ਆਪਣੀ ਬੜੀ ਸ਼ਰਧਾ ਦੇ ਨਾਲ ਉਸ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਚਲੇ ਜਾਂਦੇ ਹਨ, ਇੱਕ ਨਾ ਦਸਵਾਂ ਦਵਾਰ ਦਿਖਾਇਆ। ਉਹਨਾਂ ਦਾ ਉਹ ਪੂਰਨ ਗੁਰੂ, ਪੂਰਨ ਸਤਿਗੁਰੂ ਦਸਵਾਂ ਦੁਆਰਾ ਖੋਲ੍ਹ ਦਿੰਦਾ ਹੈ ਤੇ ਉਹਨਾਂ ਨੂੰ ਉਹਨਾਂ ਦੇ ਘਟ ਦੇ ਅੰਦਰ ਹੀ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਤੈ ਅਨੇਕ ਰੂਪ ਨਉ ਨਵ ਨਿਧ, ਤਿਸ ਕਾ ਅੰਤ ਨ ਜਾਈ ਪਾਇਆ। ਤੈ ਅਨੇਕ ਰੂਪ ਨਾਉ ਨੌ ਨਵ ਨਿਧ, ਤੈ ਅਨੇਕ ਰੂਪ ਨਾਉ ਨਵ ਨਿਧ, ਤਿਸ ਕਾ ਅੰਤ ਨ ਜਾਈ ਪਾਇਆ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਜਦੋਂ ਸਾਡਾ ਦਸਵਾਂ ਦੁਆਰ ਖੁੱਲ੍ਹਦਾ ਹੈ ਤੇ ਸਾਨੂੰ ਸਾਡੇ ਘਟ ਦੇ ਅੰਦਰ ਹੀ ਉਸ ਈਸ਼ਵਰ ਦੇ ਅਨੇਕਾਂ ਤਰ੍ਹਾਂ ਦੇ ਰੂਪ ਤੇ ਸਾਨੂੰ ਅਨੇਕਾਂ ਤਰ੍ਹਾਂ ਦੇ ਹੀ ਖੰਡ ਤੇ ਬ੍ਰਹਿਮੰਡ ਦਿਖਾਈ ਦਿੰਦੇ ਹਨ ਤੇ ਸਾਨੂੰ ਸਾਡੇ ਅੰਦਰ ਹੀ ਨੌ ਨਿਧੀਆਂ ਅਤੇ ਉਹ ਈਸ਼ਵਰ ਦੇ ਨਾਮ ਦੇ ਬਾਰੇ ਪਤਾ ਚੱਲ ਜਾਂਦਾ ਹੈ। ਤੈ ਅਨੇਕ ਰੂਪ ਨੌ ਨਵ ਨਿਧ, ਤਿਸ ਕਾ ਅੰਤ ਨ ਜਾਈ ਪਾਇਆ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਜਦੋਂ ਸਾਡਾ ਦਸਵਾਂ ਦੁਆਰ ਖੁੱਲ੍ਹਦਾ ਹੈ ਤਾਂ ਸਾਨੂੰ ਸਾਡੇ ਘਟ ਦੇ ਅੰਦਰ ਹੀ ਅਨੇਕਾਂ ਤਰ੍ਹਾਂ ਦੇ ਖੰਡ ਬ੍ਰਹਿਮੰਡ ਤੇ ਉਸ ਈਸ਼ਵਰ ਦੇ ਅਨੇਕਾਂ ਤਰ੍ਹਾਂ ਦੇ ਹੀ ਰੂਪ ਦਿਖਾਈ ਦਿੰਦੇ ਹਨ। ਨੌ ਨਵ ਨਿਧ, ਤੇ ਸਾਨੂੰ ਆਪਣੇ ਅੰਦਰ ਹੀ ਨੌ ਨਿਧੀਆਂ ਤੇ ਉਹ ਈਸ਼ਵਰ ਦਾ ਨਾਉ, ਉਸ ਈਸ਼ਵਰ ਦੇ ਨਾਮ ਬਾਰੇ ਪਤਾ ਲੱਗ ਜਾਂਦਾ ਹੈ। ਤਿਸ ਕਾ ਅੰਤ ਨ ਜਾਈ ਪਾਇਆ, ਜਿਸ ਦਾ ਕੋਈ ਅੰਤ ਹੀ ਨਹੀਂ ਪਾਇਆ ਜਾਂਦਾ। ਸਾਨੂੰ ਇਹੋ ਜਿਹੇ ਅੰਦਰ ਸਾਡੇ ਘਟ ਦੇ ਅੰਦਰ ਹੀ ਨਜ਼ਾਰੇ ਦਿਖਾਈ ਦਿੰਦੇ ਹਨ, ਜਿਨ੍ਹਾਂ ਦਾ ਕੋਈ ਅੰਤ ਹੀ ਨਹੀਂ ਪਾਇਆ ਜਾਂਦਾ। ਕਹੇ ਨਾਨਕ ਹਰ ਪਿਆਰੇ ਜੀਉ, ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਕਹੇ ਨਾਨਕ ਹਰ ਪਿਆਰੇ ਜੀਉ, ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਉਸ ਪਿਆਰੇ ਹਰੀ ਨੇ, ਉਸ ਈਸ਼ਵਰ ਨੇ ਸਾਨੂੰ ਮਾਤਾ ਦੇ ਗਰਭ ਦੇ ਵਿੱਚ ਰੱਖ ਕੇ ਸਾਡੇ ਅੰਦਰ ਉਸ ਨਾਮ ਸ਼ਬਦ ਨੂੰ ਵੀ ਰੱਖ ਦਿੱਤਾ, ਜਿਸ ਨਾਮ ਦਾ ਸਿਮਰਨ ਕਰਕੇ ਅਸੀਂ ਉੱਥੇ ਜਿੰਦੇ ਰਹਿੰਦੇ ਸੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਆਪਣੇ ਜੀਵਨ ਨੂੰ ਸਦਾ ਵਾਸਤੇ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।